ਸਤਨਾਮ ਸਤਨਾਮ ਵਾਹਿਗੁਰੂ ਸਤਨਾਮ ਸਤਨਾਮ ਵਾਹਿਗੁਰੂ ਸਤਨਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਗ ਹੈ ਚਾਰ ਸੌ ਇੱਕੀ। ਹੁਣ ਤੱਕ ਗੁਰੂ ਨਾਨਕ ਪਾਤਸ਼ਾਹ ਦੀਆਂ ਉੱਨੀ ਅਸ਼ਟਪਦੀਆਂ ਸੰਪੂਰਨ ਹੋਈਆਂ। ਅਗਲਾ ਸ਼ਬਦ ਸੱਚੇ ਪਾਤਸ਼ਾਹ ਬਖਸ਼ਿਸ਼ ਕਰਦੇ ਨੇ। ਆਸਾ ਮਹੱਲਾ ਪਹਿਲਾ। ਕੇਤਾ ਆਖਣ ਆਖੀਐ ਤਾਂ ਕੇ ਅੰਤ ਨ ਜਾਣਾ, ਮੈਂ ਨਿਤਰਿਆ ਧਰ ਏਕ ਤੂੰ ਮੈਂ ਤਾਣ ਸਤਾਣਾ। ਨਾਨਕ ਕੀ ਅਰਦਾਸ ਹੈ ਸਚ ਨਾਮ ਸੁਹੇਲਾ, ਆਪ ਗਿਆ ਸੋਜੀ ਪਈ ਗੁਰ ਸ਼ਬਦੀ ਮੇਲਾ। ਰਹਾਉ। ਧੰਨ ਗੁਰੂ ਨਾਨਕ ਪਾਤਸ਼ਾਹ ਆਸਾ ਰਾਗ ਵਿੱਚ ਅਸ਼ਟਪਦੀਆਂ ਬਖਸ਼ਿਸ਼ ਕਰ ਰਹੇ ਨੇ। ਅੱਜ ਦਾ ਜੋ ਸ਼ਬਦ ਹੈ, ਮਹਾਰਾਜ ਅਰਦਾਸ ਕਰਨ ਦਾ ਤਰੀਕਾ ਦੱਸਦੇ ਨੇ, ਕਿਉਂਕਿ ਸਾਹਿਬ ਅੱਗੇ ਹੁਕਮ ਨਾ ਚੱਲੈ ਕਿਹੀ ਬਣੈ ਅਰਦਾਸ। ਹਰ ਬੰਦਾ ਸੁੱਖ ਚਾਹੁੰਦਾ ਹੈ, ਹਰ ਬੰਦਾ ਆਨੰਦ ਚਾਹੁੰਦਾ ਹੈ। ਤੇ ਗੁਰੂ ਨਾਨਕ ਪਾਤਸ਼ਾਹ ਮੈਂ ਕਿ ਨਾਨਕ ਕੀ ਅਰਦਾਸ ਹੈ ਸਚ ਨਾਮ ਸੁਹੇਲਾ, ਆਪ ਗਿਆ ਸੋਝੀ ਪਈ ਗੁਰ ਸ਼ਬਦੀ ਮੇਲਾ। ਅਰਦਾਸ ਹੁੰਦਾ ਅਰਜੋਈ, ਅਰਦਾਸ ਅਰਜੋਈ ਕਰਨੀ, ਦਾਸ ਬਣ ਕੇ, ਨਿਮਾਣਾ ਹੋ ਕੇ। ਜਦੋਂ ਅਸੀਂ ਅਰਦਾਸ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਜੀਓ ਸਾਡੀ ਝੋਲੀ ਵਿੱਚ ਨਾਮ ਦੀ ਦਾਤ ਪਾਓ, ਤੇ ਮਹਾਰਾਜ ਕਹਿੰਦੇ ਸੱਚ ਬਣ ਕੇ, ਸਚਿਆਰ ਬਣ ਕੇ ਹੀ ਇਹ ਜੀਵਨ ਸੁਹੇਲਾ ਹੋ ਸਕਦਾ ਹੈ, ਸੁਖੀ ਹੋ ਸਕਦਾ ਹੈ। ਆਪ ਗਿਆ ਸੋਝੀ ਪਈ। ਜਦੋਂ ਆਪਣੀ ਮੈਂ ਗਈ ਅੰਦਰੋਂ, ਹੰਕਾਰ ਗਿਆ, ਜਦ ਤੱਕ ਮੈਂ ਰਹੇਗੀ ਓਨਾ ਚਿਰ ਸਾਨੂੰ ਸੋਝੀ ਨਹੀਂ ਹੁੰਦੀ। ਭਾਵੇਂ ਅਸੀਂ ਜਿੰਨਾ ਮਰਜ਼ੀ ਪੜ੍ਹ ਲਈਏ, ਜਿੰਨਾ ਮਰਜ਼ੀ ਸੁਣ ਲਈਏ, ਜਦ ਤੱਕ ਮੈਂ ਨਹੀਂ ਜਾਂਦੀ। ਨਹੀਂ ਤੇ ਪੜ੍ਹ ਕੇ ਹੰਕਾਰ ਹੋ ਜਾਂਦਾ ਜੀ। ਮਗਰ ਆਪ ਗਿਆ ਸੋਝੀ ਹੋਈ, ਸਮਝ ਆਈ ਕਿ ਮੈਂ ਕੌਣ ਸੀ, ਅਸਲੀਅਤ ਕੀ ਹੈ ਜ਼ਿੰਦਗੀ ਦੀ। ਗੁਰ ਸ਼ਬਦੀ ਮੇਲਾ।
ਤੇ ਗੁਰੂ ਦੇ ਸ਼ਬਦ ਨਾਲ, ਬਾਣੀ ਨਾਲ ਜੁੜ ਕੇ ਉਸ ਮਾਲਕ ਨਾਲ ਸਾਡਾ ਮਿਲਾਪ ਹੋ ਗਿਆ, ਅਸੀਂ ਜੁੜ ਗਏ, ਇੱਕ ਮਿੱਕ ਹੋ ਗਏ। ਤੇ ਮਹਾਰਾਜ ਕਹਿੰਦੇ ਉਸ ਨੂੰ ਆਨੰਦ ਕਹਿੰਦੇ ਨੇ। ਫਿਰ ਉਹ ਅਵਸਥਾ ਹੈ, ਉਹ ਜੀਵਨ ਸੁਹੇਲਾ ਹੈ। ਜੀਵਨ ਦੇ ਜਿੱਥੇ ਵੀ ਮਰਜ਼ੀ ਚਲੇ ਜਾਓ, ਮਹਾਰਾਜ ਕਹਿੰਦੇ ਉਹ ਜੀਵਨ ਸੁਖੀ ਹੋ ਜਾਂਦਾ ਹੈ ਫਿਰ। ਤੇ ਸੱਚੇ ਪਾਤਸ਼ਾਹ ਅੱਜ ਦਾ ਸ਼ਬਦ, ਇਹ ਵਿਚਾਰ ਸਾਨੂੰ ਦੱਸਦੇ ਨੇ। ਆਸਾ ਮਹੱਲਾ ਪਹਿਲਾ। ਕੇਤਾ ਆਖਣ ਆਖੀਐ ਤਾਂ ਕਿ ਅੰਤ ਨ ਜਾਣਾ। ਭਾਵੇਂ ਅਸੀਂ ਜਿੰਨਾ ਮਰਜ਼ੀ ਪਏ ਆਖਦੇ ਰਹੀਏ, ਉਹਦੇ ਗੁਣਾਂ ਦਾ ਕੋਈ ਅੰਤ ਨਹੀਂ। ਤੇਰੇ ਕਵਣ ਕਵਣ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਉਹਦਾ ਕੋਈ ਅੰਤ ਨਹੀਂ, ਕੋਈ ਪਾਰਾਵਰ ਨਹੀਂ। ਮੈਂ ਨਿਤਰਿਆ ਤਰ ਏਕ ਤੂੰ, ਮੈਂ ਤਾਣ ਸਤਾਣਾ। ਪ੍ਰਭੂ ਜੀ, ਮੇਰਾ ਤੁਹਾਡੇ ਬਿਨਾ ਕੋਈ ਆਸਰਾ ਨਹੀਂ ਹੈ, ਮੇਰਾ ਤਾਣ ਤੁਹਾਡੇ ਤੇ ਹੀ ਹੈ। ਗਾਵੈ ਕੋ ਤਾਣ ਹੋਵੈ ਕਿਸੈ ਤਾਣ। ਜੇ ਤੂੰ ਤਾਣ ਦਿੰਨਾ, ਤੂੰ ਜ਼ੋਰ ਦਿੰਨਾ, ਤੂੰ ਮਾਣ ਦਿੰਨਾ, ਤਾਂ ਹੀ ਕੋਈ ਤੈਨੂੰ ਗਾ ਸਕਦਾ, ਨਹੀਂ ਤੇ ਤੈਨੂੰ ਗਾ ਵੀ ਨਹੀਂ ਸਕਦਾ। ਇਸ ਕਰਕੇ ਸਾਡਾ ਜ਼ੋਰ ਤੇਰੇ ਤੇ ਹੀ ਆ, ਅਸੀਂ ਤੇਰੇ ਅੱਗੇ ਹੀ ਅਰਦਾਸ ਕਰ ਸਕਦੇ ਹਾਂ, ਹੋਰ ਕਿਸੇ ਨੂੰ ਨਹੀਂ ਕਹਿ ਸਕਦੇ। ਨਾਨਕ ਕੀ ਅਰਦਾਸ ਹੈ ਸਚ ਨਾਮ ਸੁਹੇਲਾ। ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਕਹਿੰਦੇ ਪ੍ਰਭੂ ਜੀ, ਸਾਡੀ ਤੁਹਾਡੇ ਅੱਗੇ ਅਰਦਾਸ ਹੈ, ਤੁਹਾਡੇ ਨਾਮ ਦੁਆਰਾ ਹੀ ਸੱਚ ਨਾਲ ਜੁੜ ਕੇ ਹੀ ਇਹ ਜੀਵਨ ਸੁਹੇਲਾ ਹੋ ਸਕਦਾ ਹੈ, ਸੁਖੀ ਹੋ ਸਕਦਾ ਹੈ। ਆਪ ਗਿਆ ਸੋਝੀ ਪਈ ਗੁਰ ਸ਼ਬਦੀ ਮੇਲਾ। ਹਾਂ, ਜਦੋਂ ਸਿਮਰਨ ਕਰਦਿਆਂ ਹੋਇਆਂ, ਬਾਣੀ ਨੂੰ ਪੜ੍ਹਦਿਆਂ ਹੋਇਆਂ, ਬਾਣੀ ਨੂੰ ਵਿਚਾਰਦਿਆਂ ਹੋਇਆਂ, ਜਦੋਂ ਅੰਦਰ ਹਉਮੈ ਗਈ, ਗੁਰੂ ਦੇ ਸ਼ਬਦ ਨਾਲ ਜੁੜੇ, ਉਸ ਮਾਲਕ ਨਾਲ ਮੇਲ ਹੋ ਗਿਆ, ਇੱਕ ਮਿੱਕ ਹੋ ਗਏ। ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਤੂੰ ਤੂੰ ਕਰਤਾ ਤੂੰ ਹੁਆ ਮੁਝ ਮੇ ਰਹਾ ਨ ਹੂੰ। ਜਬ ਆਪਾ ਪਰ ਕਾ ਮਿਟ ਗਿਆ ਜਤ ਦੇਖਾਂ ਤਤ ਤੂੰ, ਇਹ ਅਵਸਥਾ ਬਣ ਗਈ। ਰਹਾਉ। ਹਉ ਮੈਂ ਗਰਭ ਗਵਾਈਐ ਪਾਈਐ ਵਿਚਾਰ, ਸਾਹਿਬ ਸਿਉ ਮਨ ਮਾਨਿਆ ਦੇ ਸਾਚ ਆਧਾਰ। ਉਸ ਮਾਲਕ ਨਾਲ ਮਿਲਣ ਵਾਸਤੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਤਰੀਕਾ ਦੱਸਦੇ ਨੇ ਕਿ ਭਾਈ ਸਭ ਤੋਂ ਪਹਿਲਾਂ ਆਪਣੀ ਹਉਮੈ ਛੱਡ, ਇਹ ਹੰਕਾਰ ਤਿਆਗ। ਹਉਮੈ ਨਾਮੈ ਨਾਲ ਵਿਰੋਧ ਹੈ, ਦੋਇ ਨਾ ਵਸੈ ਇਕ ਠਾਏ। ਹਰਜੂ ਹੰਕਾਰ ਨਾ ਭਾਵਈ ਵੇਦ ਕੂਕ ਸੁਣਾਵੈ। ਉਸ ਮਾਲਕ ਨੂੰ ਹੰਕਾਰ ਨਹੀਂ ਭਾਉਂਦਾ। ਜਿਹੜਾ ਤੂੰ ਹੰਕਾਰ ਚੁੱਕੀ ਫਿਰਦਾ ਨਾ ਨਾਲ, ਮਾਲਕ ਇਹ ਉਹਨੂੰ ਭਾਉਂਦਾ ਨਹੀਂ, ਚੰਗਾ ਨਹੀਂ ਹੁੰਦਾ। ਉਸ ਮਾਲਕ ਨੂੰ ਇਸ ਹਉਮੈ ਕਰਕੇ ਤੂੰ ਮਿਲ ਹੀ ਨਹੀਂ ਸਕਦਾ।
ਪਾਈਐ ਵਿਚਾਰ, ਉਸ ਨੂੰ ਪਾਇਆ ਜਾ ਸਕਦਾ ਹੈ ਗੁਰੂ ਦੇ ਸ਼ਬਦ ਦੀ ਵਿਚਾਰ ਕਰਕੇ। ਸਿੱਖੀ ਸਿੱਖਿਆ ਗੁਰ ਵਿਚਾਰ, ਨਦਰੀ ਕਰਮ ਲੰਘਾਵੈ ਪਾਰ। ਉਹ ਆਪ ਕਿਰਪਾ ਕਰਦਾ, ਆਪ ਬਖਸ਼ਿਸ਼ ਕਰਦਾ। ਇਹ ਬਾਣੀ ਸਾਨੂੰ ਵਿਚਾਰਨ ਵਾਸਤੇ ਦਿੱਤੀ ਸੀ ਜੀ ਮਹਾਰਾਜ ਨੇ, ਪਰ ਨਾਲੇ ਵੀ ਲਿਖ ਦਿੱਤਾ, ਬਾਣੀ ਬਿਰਲੋ ਵਿਚਾਰਸੀ ਜੇ ਕੋ ਗੁਰਮੁਖ ਹੋਏ। ਅਸੀਂ ਧੰਦੇ ਬਣਾ ਲਏ, ਅਸੀਂ ਗੁਰੂ ਕੇ ਸਿੱਖ ਨਹੀਂ, ਅਸੀਂ ਗੋਲਕ ਦੇ ਸਿੱਖ ਬਣ ਕੇ ਰਹਿ ਗਏ, ਬਸ ਇਸ ਤੋਂ ਅੱਗੇ ਨਹੀਂ ਜਾਂਦੇ ਅਸੀਂ। ਤੇ ਮਹਾਰਾਜ ਕਹਿੰਦੇ ਨਹੀਂ ਭਾਈ, ਜੇ ਉਹਨੂੰ ਪਾਉਣਾ ਚਾਹੁੰਦਾ ਤਾਂ ਗੁਰੂ ਦੇ ਸ਼ਬਦ ਦੀ ਵਿਚਾਰ ਕਰ। ਸਾਹਿਬ ਸਿਉ ਮਨ ਮਾਨਿਆ ਦੇ ਸਾਚ ਆਧਾਰ। ਜਦੋਂ ਉਹ ਸੱਚੇ ਨੇ, ਉਸ ਮਾਲਕ ਨੇ ਆਸਰਾ ਦਿੱਤਾ, ਹੁਣ ਸਾਹਿਬ ਨਾਲ ਮਨ ਮੰਨ ਗਿਆ, ਮਨ ਪਤੀਜ ਗਿਆ, ਮਨ ਮਾਨਿਆ ਤਉ ਹਰ ਜਾਣਿਆ। ਮੰਨੇ ਦੀਆਂ ਚਾਰ ਪੌੜੀਆਂ ਜਪਜੀ ਸਾਹਿਬ ਮਹਾਰਾਜ ਅੰਕਿਤ ਕਰਦੇ ਨੇ ਗੁਰੂ ਨਾਨਕ ਪਾਤਸ਼ਾਹ। ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋਈ ਕਹਿ ਪਿੱਛੇ ਪਛਤਾਏ। ਕਾਗਦ ਕਲਮ ਨਾਲ ਲਿਖਣ ਹਾਰ, ਮੰਨੇ ਕਾਬੈ ਕਰਨ ਵਿਚਾਰ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਜੇ ਕੋਈ ਮੰਨ ਲਏ, ਮਨ ਮੰਨਿਆ, ਕਿਉਂਕਿ ਮਨ ਤੇ ਸਾਡਾ ਹੁੰਦਾ ਹੀ ਨਹੀਂ ਇੱਥੇ, ਸਰੀਰ ਹੁੰਦਾ ਹੈ ਸਾਡਾ। ਤੇ ਅਸੀਂ ਪਾਠ ਕਰਦੇ ਹਾਂ, ਵਿਚਾਰ ਕਰਦੇ ਹਾਂ, ਸਰੀਰ ਜ਼ਰੂਰ ਹਾਜ਼ਰ ਹੈ, ਜਿਹਨੇ ਸੁਣਨਾ ਸੀ ਉਹ ਕਿਤੇ ਹੋਰ ਤੁਰਿਆ ਫਿਰਦਾ ਹੈ, ਬਸ ਉਸੇ ਨੂੰ ਸੰਭਾਲਣਾ ਸੀ, ਉਸੇ ਨੂੰ ਤੇ ਸੁਣਾਉਣਾ ਸੀ ਸਾਰਾ ਕੁਝ। ਤੇ ਮਹਾਰਾਜ ਨੇ ਜਦੋਂ ਮਨ ਮੰਨਿਆ, ਉਹ ਸੱਚ ਦਾ ਆਸਰਾ ਆਧਾਰ ਮਿਲਿਆ। ਅਹਨਸ ਨਾਮ ਸੰਤੋਖੀਆ, ਸੇਵਾ ਸੱਚ ਸਾਈ, ਤਾਂ ਕੋ ਬਿਗਨ ਨਾ ਲਾਗਈ, ਚਾਲੈ ਹੁਕਮ ਰਜਾਈ। ਜਦੋਂ ਮਨ ਮੰਨਿਆ, ਕਹਿੰਦੇ ਦਿਨ ਰਾਤ ਉਸ ਮਾਲਕ ਨਾਲ ਜੁੜਿਆ ਹੋਇਆ, ਹੁਣ ਸੰਤੋਖੀ ਹੋ ਗਿਆ ਮਨ, ਕਿਸੇ ਕਿਸਮ ਦੀ ਭੁੱਖ ਨਹੀਂ ਹੈ ਅੰਦਰ, ਕਿਸੇ ਅਹੁਦੇ ਦੀ ਭੁੱਖ ਨਹੀਂ ਹੈ, ਕਿਸੇ ਪਦਾਰਥ ਦੀ ਭੁੱਖ ਨਹੀਂ ਹੈ, ਇਸ ਕਰਕੇ ਮਨ ਸੰਤੋਖੀ ਹੋ ਗਿਆ। ਕਹਿੰਦੇ ਉਹ ਹੀ ਸੇਵਾ ਹੈ ਭਾਈ, ਜਿੱਥੇ ਆ ਕੇ ਸਾਡਾ ਮਨ ਸੰਤੋਖੀ ਹੋ ਜਾਏ। ਬਿਨ ਸੰਤੋਖ ਨਾ ਕੋਈ ਰਾਜੈ। ਜਦੋਂ ਮਨ ਸੰਤੋਖੀ ਹੋਇਆ, ਉਹ ਸੇਵਾ ਕਬੂਲ ਹੈ। ਤਾਂ ਕੋ ਬਿਗਨ ਨਾ ਲਾਗਈ, ਚਾਲੈ ਹੁਕਮ ਰਜਾਈ। ਮਰ ਕਹਿੰਦੇ ਜਿਹੜੇ ਉਹਦੀ ਹੁਕਮ ਤੇ ਰਜ਼ਾ ਵਿੱਚ ਚੱਲਦੇ ਨੇ, ਉਹਨਾਂ ਨੂੰ ਕਿਸੇ ਕਿਸਮ ਦਾ ਕੋਈ ਵਿਘਨ ਨਹੀਂ ਲੱਗਦਾ, ਕਿਉਂਕਿ ਉਹਦੀ ਹੁਕਮ ਵਿੱਚ ਨੇ। ਉਹਨਾਂ ਲਈ ਵਿਘਨ ਨਾ ਕੋਈ ਹੈ ਹੀ ਨਹੀਂ, ਅਸੰਭਵ ਚੀਜ਼ ਕੋਈ ਹੈ ਹੀ ਨਹੀਂ ਹੈ। ਉਹ ਤੇ ਉਹਦੀ ਹੁਕਮ ਵਿੱਚ ਨੇ, ਰਜ਼ਾ ਵਿੱਚ ਨੇ। ਕੇਤਿਆਂ ਦੁੱਖ ਭੂਖ ਸਦਮਾਰ, ਐ ਪੇ ਦਾਤ ਤੇਰੀ ਦਾਤਾਰ। ਉਹ ਤੇ ਇਹ ਵੀ ਦਾਤ ਮੰਗਦੇ ਨੇ, ਉਹ ਤੇ ਤੇਰੇ ਦੁੱਖਾਂ ਨੂੰ ਵੀ ਦਾਤ ਮੰਨਦੇ ਨੇ, ਇਸ ਕਰਕੇ ਉਹਨਾਂ ਦੀ ਵਿਘਨ ਹੋ ਹੀ ਨਹੀਂ ਸਕਦਾ ਕੋਈ। ਹੁਕਮ ਰਜਾਈ ਜੋ ਚੱਲੈ ਸੋ ਪਵੈ ਖਜ਼ਾਨੈ, ਖੋਟੇ ਠਵਰ ਨਾ ਪਾਈ ਨੀ ਰਲੇ ਜੂਠਾਨੈ। ਜਿਹੜੇ ਮਰਜ਼ ਕਹਿੰਦੇ ਉਹਦੀ ਹੁਕਮ ਤੇ ਰਜ਼ਾ ਵਿੱਚ ਚੱਲਦੇ ਨੇ ਭਾਈ, ਉਸ ਮਾਲਕ ਦੇ ਦਰ ਤੇ ਕਬੂਲ ਉਹੀ ਹੁੰਦੇ ਨੇ। ਤੇ ਜਿਹੜੇ ਖੋਟੇ ਨੇ, ਕੂੜਿਆਰ ਨੇ, ਜਿਨ ਮਨ ਹੋਰ ਮੁਖ ਹੋਰ ਸੇ ਕਾਢੇ ਕੱਚਿਆਂ।
ਤੇ ਪਾਤਸ਼ਾਹ ਕਹਿੰਦੇ ਭਾਈ ਉਹ ਜੂਠ ਵਿੱਚ ਹੀ ਰੁਲਦੇ ਨੇ ਫਿਰ। ਨਿਤ ਨਿਤ ਖਰਾ ਸੰਭਾਲੀਐ, ਸੱਚ ਸੌਦਾ ਪਾਈਐ, ਖੋਟੇ ਨਦਰ ਨ ਆਵਨੀ ਲੈ ਅਗਨ ਜਲਾਈਐ। ਨਿਤ ਨਿਤ ਹਰ ਰੋਜ਼ ਉਸ ਵਾਹਿਗੁਰੂ ਅਕਾਲ ਪੁਰਖ ਦੇ ਨਾਮ ਨੂੰ ਸੰਭਾਲ ਕਰਨਾ ਕਰ। ਖੋਟੇ ਨਦਰ ਨਾ ਆਵਨੀ ਲੈ ਅਗਨ ਜਲਾਈਐ। ਤੇ ਜਿਹੜੇ ਖੋਟੇ ਪੈਸੇ ਨੇ ਭਾਈ, ਪਹਿਲਾਂ ਟਕਸਾਲ ਹੁੰਦੀ ਸੀ ਦੂਜੀ, ਅੱਜ ਕੱਲ੍ਹ ਤਾਂ ਨੋਟ ਆ ਗਏ ਨੇ। ਜਿਹੜੇ ਖੋਟੇ ਨੇ ਮਾਰੇ ਕਹਿੰਦੇ ਭਾਈ ਉਹ ਤੇ ਅੱਗ ਵਿੱਚ ਜਲਾਏ ਜਾਂਦੇ ਨੇ, ਉਹਨਾਂ ਦੀ ਉਹ ਦਰ ਦੇ ਉੱਤੇ ਕਬੂਲ ਨਹੀਂ ਹੁੰਦੇ। ਉਹ ਇੱਥੇ ਹੀ ਤ੍ਰਿਸ਼ਨਾਵਾਂ ਤੇ ਹਉਮੈ ਤੇ ਹੰਕਾਰ ਦੀ ਅੱਗ ਵਿੱਚ ਜਲਦੇ ਰਹਿੰਦੇ ਨੇ, ਆਪਣਾ ਜੀਵਨ ਖਰਾਬ ਕਰਦੇ ਰਹਿੰਦੇ ਨੇ। ਜਿਨੀ ਆਤਮ ਚੀਨਿਆ ਪਰਮਾਤਮ ਸੋਈ, ਏਕੋ ਅੰਮ੍ਰਿਤ ਬਿਰਖ ਹੈ ਫਲ ਅੰਮ੍ਰਿਤ ਹੋਈ। ਤੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਕਹਿੰਦੇ ਭਾਈ ਜਿਨ੍ਹਾਂ ਨੇ ਆਤਮਿਕ ਤੌਰ ਤੇ ਆਪਣੇ ਆਪ ਨੂੰ ਖੋਜਿਆ, ਆਪਣੇ ਆਪ ਨੂੰ ਖੋਜਣ ਨੂੰ ਕਹਿੰਦੇ ਨੇ ਮਹਾਰਾਜ, ਜੰਗਲਾਂ 'ਚ ਜਾਣ ਨੂੰ ਨਹੀਂ ਕਹਿੰਦੇ, ਘਰਾਂ ਬਾਹਰ ਛੱਡਣ ਨੂੰ ਨਹੀਂ ਕਹਿੰਦੇ, ਪਰਿਵਾਰ ਵਿੱਚ ਰਹਿੰਦੇ ਹੋਏ ਆਪਣੇ ਆਪ ਨੂੰ ਖੋਜ, ਆਪਣੇ ਆਪ ਨੂੰ ਜਾਣ ਕਿ ਬਾਣੀ ਜੋ ਕਹਿ ਰਹੀ ਹੈ ਕਿ ਅਸੀਂ ਆਪਣਾ ਜੀਵਨ ਉਸ ਤਰ੍ਹਾਂ ਜਿਉ ਰਹੇ ਵੀ ਹਾਂ ਕਿ ਨਹੀਂ ਰਹੇ। ਇਹ ਖੋਜਣਾ ਸੀ, ਇਹ ਕੰਪੈਰੀਜ਼ਨ ਕਰਨਾ ਸੀ। ਪਰਮਾਤਮਾ ਹੀ ਉਹ ਨੇ, ਆਤਮ ਪਰਮਾਤਮਾ ਇੱਕੋ ਜਾਣੈ। ਆਤਮਿਕ ਤੌਰ ਤੇ ਅਸੀਂ ਉਹਦੀ ਅੰਸ਼ ਹਾਂ ਜੀ, ਅਸੀਂ ਉਸ ਦੀ ਜੋਤ ਨੂੰ ਆਪਣੇ ਅੰਦਰ ਖੋਜਣਾ ਸੀ। ਜੋਤ ਸਾਡੇ ਅੰਦਰ ਹੈ, ਜੋਤਾਂ ਅਸੀਂ ਬਾਹਰ ਲਈ ਜਾਂਦੇ ਹਾਂ। ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਦੈ ਚਾਨਣ ਸਭ ਮੈਂ ਚਾਨਣ ਹੋਏ, ਗੁਰ ਸਾਖੀ ਜੋਤ ਪ੍ਰਗਟ ਹੋਏ। ਗੁਰੂ ਦੀ ਸਿੱਖਿਆ ਨਾਲ ਗੁਰ ਕੀ ਮੱਤ ਤੂੰ ਲੈ ਇਆਣੇ, ਭਗਤ ਬਿਨਾ ਬਹੁ ਡੂਬੇ ਸਿਆਣੇ। ਅਸੀਂ ਧਰਮ ਨੂੰ ਧੰਦੇ ਬਣਾ ਲਏ, ਇਸ ਕਰਕੇ ਧੱਕੇ ਖਾ ਰਹੇ ਹਾਂ। ਗੱਲ ਕੁਛ ਨਹੀਂ ਹੈ। ਆਪਣੇ ਆਪ ਨੂੰ ਜਿਨ੍ਹਾਂ ਨੇ ਖੋਜਿਆ ਉਹਨਾਂ ਨੇ ਪ੍ਰਮਾਤਮਾ ਅੰਦਰੋਂ ਹੀ ਪ੍ਰਾਪਤ ਕੀਤਾ ਹੈ। ਏਕੋ ਅੰਮ੍ਰਿਤ ਬਿਰਖ ਹੈ, ਫਲ ਅੰਮ੍ਰਿਤ ਹੋਈ, ਅੰਮ੍ਰਿਤ ਹਰ ਕਾ ਨਾਮ ਹੈ। ਉਸ ਨਾਮ ਨੂੰ ਖੋਜਣਾ ਸੀ, ਉਹ ਹੀ ਬਿਰਖ ਹੈ ਅਸਲੀ। ਉਸੇ ਨੂੰ ਨਾਮ ਦੇ ਫਲ ਲੱਗਦੇ ਨੇ, ਅੰਮ੍ਰਿਤ ਦੇ ਫਲ ਉਸ ਨੂੰ ਲੱਗਦੇ ਨੇ। ਉਹ ਵਾਹਿਗੁਰੂ ਅਕਾਲ ਪੁਰਖ, ਉਹਦੀ ਜੋਤ ਜੋ ਤੇਰੇ ਅੰਦਰ ਹੈ ਉਹ ਹੀ ਤੇ ਬਿਰਖ ਹੈ, ਉਸੇ ਨੂੰ ਤੇ ਫਲ ਲੱਗਦੇ ਨੇ। ਕਿਉਂਕਿ ਫਲ ਤੋਂ ਹੀ ਦਰਖਤ ਦੀ ਪਛਾਣ ਹੋ ਜਾਂਦੀ ਹੈ। ਜੇ ਫਲ ਨਰੋਆ ਹੈ, ਫਲ ਚੰਗਾ ਹੈ, ਸਾਫ਼ ਸੁਥਰਾ ਹੈ, ਤੇ ਆਪਾਂ ਕਹਿੰਦੇ ਹਾਂ ਜੀ ਇਹ ਦਰਖਤ ਵਧੀਆ ਹੈ, ਚੰਗਾ ਹੈ, ਤੇ ਦਰਖਤ ਤੋਂ ਹੀ ਫਲ ਲੱਗਦੇ ਨੇ। ਫਲ ਦੇ ਅੰਦਰ ਹੀ ਬੀਜ ਹੈ। ਉਹ ਜਿਹੜਾ ਬੀਜ ਹੈ ਨਾ, ਨਾਮ ਬੀਜ, ਉਹ ਸਾਡੇ ਅੰਦਰ ਹੈ ਜੀ, ਉਸੇ ਨੂੰ ਤੇ ਖੋਜਣਾ ਸੀ, ਅਸੀਂ ਬਾਹਰ ਨੂੰ ਤੁਰ ਪਏ। ਗੁਰੂ ਨਾਨਕ ਪਾਤਸ਼ਾਹ ਕਹਿ ਰਹੇ ਨੇ ਕਿ ਕਿਸੇ ਦੇ ਔਗਣ ਕੱਢਣ ਤੋਂ ਪਹਿਲਾਂ ਆਪਣੇ ਅੰਦਰ ਜ਼ਰੂਰ ਵੇਖੀਂ। ਜੇ ਤੈਨੂੰ ਬੁਰਾ ਲੱਗਦਾ ਉਹਦਾ ਔਗਣ, ਕਿ ਇਹ ਉਹਦਾ ਔਗਣ ਹੈ, ਮੈਨੂੰ ਬੁਰਾ ਬੜਾ ਬੁਰਾ ਲੱਗਦਾ ਹੈ, ਤਾਂ ਸਭ ਤੋਂ ਪਹਿਲਾਂ ਆਪਣੇ ਅੰਦਰ ਵੇਖੀਂ ਕਿ ਇਹ ਔਗਣ ਮੇਰੇ ਵਿੱਚ ਤੇ ਨਹੀਂ। ਬਸ ਜਿਸ ਦਿਨ ਇਹ ਅੰਦਰ ਜਾਣਾ ਸ਼ੁਰੂ ਕਰ ਦਿੱਤਾ ਸੀ, ਇਹ ਗੰਦ ਅੰਦਰੋਂ ਨਿਕਲ ਜਾਏਗਾ ਜੀ। ਅੰਦਰ ਸਤ, ਸੰਤੋਖ, ਦਇਆ, ਧਰਮ ਸਹਿਜ ਵਸ ਜਾਏਗਾ। ਮਨ ਸੰਤੋਖੀ ਹੋ ਜਾਏਗਾ, ਮਨ ਟਿਕਾਅ ਵਿੱਚ ਹੋ ਜਾਏਗਾ, ਮਨ ਰੱਜਿਆ ਪੁੱਜਿਆ ਹੋ ਜਾਏਗਾ, ਇਹ ਮਨ ਭਰਿਆ ਹੋ ਜਾਏਗਾ। ਫਿਰ ਮਨ ਡੋਲਦਾ ਨਹੀਂ, ਭਰਿਆ ਭਾਂਡਾ ਕਦੇ ਛਲਕਦਾ ਨਹੀਂ ਹੈ। ਤਾਈਓ ਮਹਾਰਾਜ ਗੁਰੂ ਨਾਨਕ ਪਾਤਸ਼ਾਹ ਦੇ ਬੋਲ ਨੇ, ਭਾਂਡਾ ਧੋਏ ਬੈਸ ਧੂਪ ਦੇਵੋ ਤਉ ਦੂਧੇ ਕੋ ਜਾਵੋ। ਜੇ ਨਾਮ ਦੀ ਗੱਲ ਲੈਣ ਤੁਰੇ ਆ, ਗੁਰੂ ਕੋਲ ਚੱਲੇ ਆ, ਸਭ ਤੋਂ ਪਹਿਲਾਂ ਆਪਣਾ ਭਾਂਡਾ ਸਾਫ਼ ਕਰੀਂ ਤਾਂ ਕਿ ਉਹਦੇ ਵਿੱਚ ਅੰਮ੍ਰਿਤ ਟਿਕ ਜਾਏ। ਅੰਮ੍ਰਿਤ ਫਲ ਜਿਨੀ ਚਾਖਿਆ ਸੱਚ ਰਹੇ ਅਘਾਈ। ਤੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਜਿਨ੍ਹਾਂ ਨੇ ਇਹ ਨਾਮ ਰੂਪੀ ਅੰਮ੍ਰਿਤ ਨੂੰ ਚੱਖਿਆ ਹੈ ਨਾ, ਉਹ ਸਚਿਆਰ ਨੇ, ਉਹ ਰੱਜੇ ਪੁੱਜੇ ਨੇ, ਉਹ ਰੱਜੇ ਪੁੱਜੀਆਂ ਰੂਹਾਂ ਨੇ। ਤਿਨਾ ਭਰਮ ਨਾ ਭੇਦ ਹੈ ਹਰ ਰਸਨ ਰਸਾਈ। ਉਹਨਾਂ ਅੰਦਰ ਕਿਸੇ ਕਿਸਮ ਦਾ ਕੋਈ ਭਰਮ ਨਹੀਂ, ਕੋਈ ਭੇਦ ਨਹੀਂ ਹੈ। ਉਹਨਾਂ ਦੀ ਰਸਨਾ ਜਿਹੜੀ ਹੈ ਉਹ ਰਸਦਾਇਕ ਹੈ, ਉਹ ਮਿੱਠੇ ਬੋਲ ਬੋਲਦੀ, ਉਹਦੇ ਵਿੱਚ ਕੜੱਤਣ ਨਹੀਂ ਹੈ, ਉਹ ਰਸ ਵਾਲੀ ਹੋ ਗਈ। ਜਾਂ ਕੋ ਹਰ ਰੰਗ ਲਾਗੋ ਇਸ ਜੁਗ ਮੈਂ ਸੋ ਕਹੀਅਤ ਹੈ ਸੂਰਾ। ਆਤਮ ਜਿਣੈ ਸਗਲ ਵਸ ਜਾ ਕੈ ਤਾਂ ਕਾ ਸਤਿਗੁਰ ਪੂਰਾ। ਆਤਮ ਜਿਣੈ, ਆਤਮ ਨੂੰ, ਆਤਮਾ ਆਪਣੇ ਆਪ ਨੂੰ ਜਿੱਤਣਾ ਸੀ ਜੀ। ਮਨ ਜੀਤੈ ਜਗ ਜੀਤ। ਜਿਹੜੇ ਬਾਹਰ ਜਿੱਤਣ ਤੁਰ ਪਏ ਅੰਦਰੋਂ ਹਾਰ ਗਏ, ਜਿਨ੍ਹਾਂ ਨੇ ਅੰਦਰੋਂ ਜਿੱਤਿਆ ਉਹ ਬਾਹਰੋਂ ਹਾਰ ਗਏ। ਤੇ ਜਿੱਤ ਕੇ ਸੰਸਾਰ ਤੇ ਉਹੀ ਗਏ ਨੇ ਜਿਨ੍ਹਾਂ ਨੇ ਆਪਣੇ ਆਪ ਨੂੰ ਜਿੱਤਿਆ, ਜਿਨ੍ਹਾਂ ਨੇ ਮਨ ਨੂੰ ਜਿੱਤਿਆ। ਹੁਕਮ ਸੰਜੋਗੀ ਆਇਆ ਚੱਲ ਸਦਾ ਰਜ਼ਾਈ, ਔਗਣ ਆਰੇ ਕੋ ਗੁਣ ਨਾਨਕੈ ਸੱਚ ਮਿਲੈ ਵਡਾਈ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਉਪਦੇਸ਼ ਕਰਦੇ ਨੇ ਕਿ ਐ ਭਾਈ, ਐ ਗੁਰਮੁਖ ਪਿਆਰਿਆ, ਤੂੰ ਉਹਦੇ ਹੁਕਮ ਦੇ ਵਿੱਚ ਸੰਜੋਗ ਹੋਇਆ ਤੇਰਾ, ਤੂੰ ਆਇਆ ਇਸ ਸੰਸਾਰ 'ਚ, ਤੇ ਕੀ ਕਰਨਾ ਕਰ, ਚੱਲ ਸਦਾ ਰਜਾਈ, ਹਮੇਸ਼ਾ ਉਹਦੀ ਰਜ਼ਾ ਵਿੱਚ ਰਹੀਂ, ਉਹਦੀ ਹੁਕਮ ਵਿੱਚ ਰਹੀਂ। ਸੰਜੋਗ ਵਿਜੋਗ ਦੁਇ ਕਾਰ ਚਲਾਵੈਂ, ਲੇਖੇ ਆਵੈਂ ਭਾਗ। ਇਹ ਤਾਂ ਹੀ ਆਏਗਾ ਕਿਉਂਕਿ ਆਰੰਭਤਾ ਵਿੱਚ ਹੀ ਗੁਰੂ ਨਾਨਕ ਪਾਤਸ਼ਾਹ ਜੀ ਸਾਹਿਬ ਸਾਨੂੰ ਸਮਝਾਉਂਦੇ ਨੇ, ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ। ਉਹ ਹੀ ਸਚਿਆਰ ਨੇ। ਸੱਚ ਨੂੰ ਪ੍ਰਾਪਤ ਕਰਨ ਲਈ ਸਚਿਆਰ ਬਣਨਾ ਪਏਗਾ।
ਤੇ ਪਾਤਸ਼ਾਹ ਉਪਦੇਸ਼ ਕਰਦੇ ਨੇ ਇੱਥੇ, ਹੁਕਮ ਸੰਜੋਗੀ ਆਇਆ, ਐ ਜੀਵ ਐ ਭਾਈ, ਤੂੰ ਉਹਦੇ ਹੁਕਮ ਨਾਲ ਸੰਜੋਗ ਮਿਲਿਆ ਤੇਰੇ ਮਾਤਾ ਤੇ ਪਿਤਾ ਦਾ, ਤਾਂ ਤੂੰ ਇਸ ਸੰਸਾਰ ਤੇ ਆਇਆ। ਜਿਨ ਹਰ ਤੇਰਾ ਰਚਨ ਰਚਿਆ ਸੋ ਹਰ ਮਨ ਨਾ ਵਸਾਇਆ। ਉਸ ਨੂੰ ਵਸਾਉਣਾ ਸੀ, ਉਹਦੇ ਹੁਕਮ ਤੇ ਰਜਾ ਵਿੱਚ ਰਹਿ। ਔਗਣਿਆਰੇ ਕੋ ਗੁਣ ਨਾਨਕੈ। ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ, ਪ੍ਰਭੂ ਜੀ ਅਸੀਂ ਔਗਣਾਂ ਨਾਲ ਭਰੇ ਹੋਏ ਹਾਂ, ਤੁਸੀਂ ਗੁਣੀ ਨਿਧਾਨ ਹੋ, ਕਿਉਂਕਿ ਬਿਨ ਗੁਣ ਕੀਤੇ ਭਗਤ ਨਾ ਹੋਏ। ਤੇਰੀ ਭਗਤੀ ਤੇਰੇ ਗੁਣਾਂ ਨੂੰ ਧਾਰਨ ਕੀਤੇ ਤੋਂ ਬਿਨਾਂ ਨਹੀਂ ਹੋ ਸਕਦੀ। ਜੇ ਅਸੀਂ ਤੇਰੇ ਨਾਲ ਜੁੜਨਾ ਚਾਹੁੰਦੇ ਹਾਂ, ਅਸੀਂ ਤੇ ਔਗਣਾਂ ਨਾਲ ਹਾਂ, ਤੂੰ ਗੁਣੀ ਭਰਪੂਰ ਹੈ, ਤੇਰਾ ਸਾਡਾ ਮੇਲ ਕਿਵੇਂ ਹੋਏਗਾ? ਇਸ ਕਰਕੇ ਕਿਰਪਾ ਕਰੋ ਪ੍ਰਭੂ ਜੀ। ਔਗਣਿਆਰੇ ਕੋ ਗੁਣ ਨਾਨਕੈ। ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਕਹਿੰਦੇ, ਪ੍ਰਭੂ ਜੀ ਅਸੀਂ ਔਗਣ ਆਰਿਆਂ ਨੂੰ ਤੁਸੀਂ ਗੁਣ ਬਖਸ਼ਦੇ ਹੋ, ਇਹ ਕਿਰਪਾ ਕਰੋ। ਸੱਚ ਮਿਲੈ ਵਡਾਈ, ਸਾਨੂੰ ਵੀ ਉਹ ਸੱਚ ਦੇ ਦਰ ਤੇ, ਉਸ ਵਾਹਿਗੁਰੂ ਅਕਾਲ ਪੁਰਖ ਦੇ ਦਰ ਤੇ ਸੱਚ ਜਿੱਥੇ ਸ਼ਬਦ ਆ ਗਿਆ ਚੱਚੇ ਥੱਲੇ ਔਂਕੜ, ਉਹ ਸੱਚ ਪਰਮਾਤਮਾ ਲਈ ਵਰਤਿਆ ਮਹਾਰਾਜ ਨੇ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਹੇ ਪ੍ਰਭੂ ਤੇਰੇ ਦਰ ਤੇ ਸਾਨੂੰ ਵੀ ਵਡਿਆਈ ਮਿਲ ਜਾਏ ਕਿਤੇ, ਇਹ ਕਿਰਪਾ ਕਰ। ਅਸੀਂ ਔਗਣਾਂ ਨਾਲ ਭਰਪੂਰ ਹਾਂ, ਤੁਸੀਂ ਗੁਣੀ ਨਿਧਾਨ ਹੋ, ਤੁਸੀਂ ਗੁਣਵੰਤਿਆਂ ਗੁਣ ਦੇ ਦਿੰਦੇ ਹੋ, ਦਿੰਦੇ ਆ ਰਹੇ ਹੋ। ਇਸ ਕਰਕੇ ਅਸੀਂ ਤੁਹਾਡੇ ਅੱਗੇ ਅੱਜ ਅਰਦਾਸ ਕਰਨ ਆਏ ਹਾਂ, ਸੱਚੇ ਪਾਤਸ਼ਾਹ ਸਾਡੇ ਤੇ ਕਿਰਪਾ ਕਰ, ਸਾਡੀ ਝੋਲੀ ਵਿੱਚ ਗੁਣ ਪਾ, ਤਾਂ ਕਿ ਅਸੀਂ ਤੈਨੂੰ ਮਿਲ ਸਕੀਏ, ਇਹ ਮਨੁੱਖਾ ਜਨਮ ਅਸੀਂ ਸਫਲ ਕਰ ਸਕੀਏ, ਸਾਡੇ ਵੀ ਵੱਡੇ ਭਾਗ ਹੋ ਜਾਣ। ਨਹੀਂ ਤੇ ਵਿਜੋਗ ਤੇ ਹੈ ਹੀ ਹੈ ਫਿਰ, ਸੰਜੋਗ ਵਿਜੋਗ, ਜੇ ਸੰਜੋਗ ਹੋਇਆ ਤੇ ਵਿਜੋਗ ਵੀ ਹੈ, ਆਏ ਆ ਤੇ ਜਾਣਾ ਵੀ ਹੈ। ਤੇ ਜਦੋਂ ਅਸੀਂ ਇਸ ਸੰਸਾਰ ਤੋਂ ਜਾਈਏ, ਲੋਕ ਸੁਖੀਏ ਪਰਲੋਕ ਸੁਹੇਲੇ ਹੋ ਕੇ ਜਾਈਏ, ਇਹ ਕਿਰਪਾ ਕਰ ਸਾਡੇ ਤੇ, ਇਹ ਬਖਸ਼ਿਸ਼ਾਂ ਕਰ। ਮਹਾਰਾਜ ਨੇ ਸਾਨੂੰ ਇਹ ਅਰਦਾਸ ਕਰਨੀ ਸਿਖਾਈ ਹੈ ਸੱਚੇ ਪਾਤਸ਼ਾਹ ਅੱਗੇ। ਜੇ ਅਰਦਾਸ ਕਰਦੇ ਹੋ ਤਾਂ ਇੱਕੋ ਅਰਦਾਸ ਕਰਿਆ ਕਰੋ, ਸੱਚੇ ਪਾਤਸ਼ਾਹ ਜੀਓ ਗੁਣ ਝੋਲੀ ਪਾਓ ਸਾਡੇ, ਸਾਨੂੰ ਮਤ ਦਿਓ, ਤੂੰ ਸਮਰੱਥ ਵੱਡਾ, ਮੇਰੀ ਮੱਤ ਥੋੜੀ ਰਾਮ, ਅਸੀਂ ਥੋੜੀ ਮੱਤ ਦੇ ਹਾਂ, ਤੁਸੀਂ ਕਿਰਪਾ ਕਰੋ, ਵਿਵੇਕ ਬੁੱਧ ਬਖਸ਼ੋ ਤਾਂ ਕਿ ਅਸੀਂ ਜੀਵਨ ਦੀ ਜਾਂਚ ਨੂੰ ਜਾਣ ਸਕੀਏ, ਸਮਝ ਸਕੀਏ, ਇਹ ਮਨੁੱਖਾ ਜਨਮ ਮਿਲਿਆ ਇਹਨੂੰ ਸਫਲ ਕਰਕੇ ਜਾਈਏ ਸੰਸਾਰ ਤੋਂ। ਸੋ ਸਮਾਂ ਜਿਹੜਾ ਹੈ ਉਹ ਸੰਪੂਰਨ ਹੁੰਦਾ ਹੈ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਵਾਹਿਗੁਰੂ।